ਦੋਸਤੋ, ਮਾਂ ਦਾ ਦਰਜਾ ਇਸ ਦੁਨੀਆ 'ਚ ਕੋਈ ਨਹੀਂ ਲੈ ਸਕਦਾ। ਮਾਂ ਤਾਂ ਮਾਂ ਹੁੰਦੀ ਆ। ਮਾੜੀ ਜੀ ਬੱਚੇ ਤੇ ਕੋਈ ਭੀੜ ਮੁਸੀਬਤ ਪਵੇ ਸਹੀ, ਬਸ ਮਾਂ ਨੂੰ ਪਤਾ ਨਹੀਂ ਕਿੱਥੋਂ ਕੰਨੀ ਖਬਰ ਪੈ ਜਾਂਦੀ ਹੈ, ਪਤਾ ਨਹੀਂ ਕਿੱਥੋਂ ਉਹਦੀ ਅੰਦਰ ਜਾਗ ਪੈਂਦੀ ਹੈ, ਕਿਵੇਂ ਉਹਨੂੰ ਮਹਿਸੂਸ ਹੁੰਦਾ। ਮਤਲਬ ਕੁਦਰਤੀ ਜਿਹੜਾ ਤਾਲਮੇਲ, ਦਿਲ ਦੀ ਤਾਰ ਜੁੜੀ ਹੁੰਦੀ ਹੈ ਬੱਚੇ ਦੀ ਮਾਂ ਦੇ ਨਾਲ, ਮਾਂ ਦੀ ਬੱਚੇ ਨਾਲ ਉਹਦੀ ਅੰਦਰ ਜੁੜੀ ਹੁੰਦੀ ਹੈ। ਤਾਂ ਬਿਲਕੁਲ ਮਾਂ ਦਾ ਦਰਜਾ ਕੋਈ ਨਹੀਂ ਲੈ ਸਕਦਾ। ਇਸ ਪੁਲਿਸ ਮੁਲਾਜ਼ਮ ਵੀਰ ਨੇ ਮਾਂ ਨੂੰ ਯਾਦ ਕਰਕੇ ਇੱਕ ਬੜਾ ਸੋਹਣਾ ਗੀਤ ਗਾਇਆ, ਸੁਣ ਕੇ ਹੋ ਸਕਦਾ ਕਿ ਤੁਹਾਨੂੰ ਰੋਣਾ ਵੀ ਆ ਜੇ। ਜੇਕਰ ਤੁਸੀਂ ਆਪਣੀ ਮੰਮੀ ਨੂੰ, ਆਪਣੇ ਬੇਬੇ ਨੂੰ, ਤੁਸੀਂ ਆਪਣੇ ਮਾਂ ਪਿਓ ਨੂੰ ਇੱਕ ਪਰਸੈਂਟ ਵੀ ਤੁਸੀਂ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ I love you mom dad ਜ਼ਰੂਰ ਲਿਖ ਕੇ ਜਾਣਾ ਸਾਰਿਆਂ ਨੇ। ਬੇਬੇ ਨੂੰ ਪਿਆਰ ਕਰਨ ਵਾਲੇ ਲਾਈਕ ਲਾਜ਼ਮੀ ਕਰਿਓ, ਫੇਰ ਕਹਿਣਾ, ਤੇ ਸੁਣ ਕੇ ਵੀਰ ਦੀ ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਿਓ। ਪੁਲਿਸ ਮੁਲਾਜ਼ਮ ਵੀਰ ਦੀ ਆਵਾਜ਼ 'ਚ ਬਹੁਤ ਦਰਦ ਭਰਿਆ ਮਿੱਤਰੋ, ਆਵਾਜ਼ ਬਹੁਤ ਦਰਦ ਭਰੀ ਆ। ਸੁਣੋ ਤੁਸੀਂ ਗੀਤ ਤੇ ਸ਼ੇਅਰ ਕਰੋ ਦੱਬ ਕੇ।
Je maa hundi ਜੇ ਜਿਉਂਦੀ, ਪੁੱਛਦੀ ਹਾਲ ਮੇਰਾ, ਹਾਏ ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। Je maa hundi ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ, ਹਾਏ ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਰੱਬ ਸੋਹਣੇ ਤੋਂ ਠੰਡੀਆਂ ਹਵਾਵਾਂ ਮੰਗਦੀ ਸੀ, ਹਾਏ ਮੇਰੇ ਲਈ ਉਹ ਰੋਜ਼ ਦੁਆਵਾਂ ਮੰਗਦੀ ਸੀ। ਹਾਏ ਤੱਤੀ ਵਾ ਤੋਂ ਬਚਾਵੀਂ ਰੱਬਾ ਬਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਰੱਬ ਸੋਹਣੇ ਤੋਂ ਠੰਡੀਆਂ ਹਵਾਵਾਂ ਮੰਗਦੀ ਸੀ, ਹਾਏ ਮੇਰੇ ਲਈ ਉਹ ਰੋਜ਼ ਦੁਆਵਾਂ ਮੰਗਦੀ ਸੀ। ਹਾਏ ਤੱਤੀ ਵਾ ਤੋਂ ਬਚਾਵੀਂ ਰੱਬਾ ਬਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। Je maa hundi ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਓ।